ਚਾਹੀਦਾ ਵਾ। ਮੇਰੇ ਭਰਾ ਨੇ ਮੇਰੇ ਡੈਡੀ ਦੀ ਬਹੁਤ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਆ।
ਕਿਹੜੀ ਥਾਂ ਤੇ?
ਬੋੜੇਵਾਲ ਕੰਗ ਪਿੰਡ।
ਕਿੱਥੇ ਪੈਂਦਾ ਜੀ?
ਮਜੀਠੇ ਏਰੀਏ 'ਚ।
ਤੇ ਕਾਰਨ ਕੀ ਸੀ ਇਹ?
ਕਾਰਨ ਸਿਰਫ ਜਾਇਦਾਦ ਤੋਂ।
ਜਾਇਦਾਦ ਬਾਰੇ?
ਹਾਂਜੀ ਸਰ।
ਕਿੰਨੇ ਭੈਣ ਭਰਾ ਆ?
ਅਸੀਂ 6 ਭੈਣ ਭਰਾ ਵਾਂ।
ਅੱਛਾ, ਤੇ ਪੁਲਿਸ ਕਾਰਵਾਈ ਕੀਤੀ ਕੋਈ?
ਸਰ, ਪੁਲਿਸ ਕਾਰਵਾਈ ਕੀਤੀ, ਉਹਨਾਂ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਸਰ।
ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਕਿਹਾ ਗਿਆ ਕਿ ਪਰਚਾ ਬਿਆ ਡੈਡੀ ਦੇ ਬਿਆਨ ਲੈ ਚੁੱਕੇ ਆ, ਪਰ ਉਹ ਕੋਈ ਸੁਣਵਾਈ ਨਹੀਂ ਹੁੰਦੀ ਪਈ ਸਾਡੀ।
ਮੰਗ ਕੀ ਕਰ ਰਹੇ ਹੋ ਤੁਸੀਂ?
ਸਰ, ਮੰਗ ਸਾਨੂੰ ਇਨਸਾਫ ਚਾਹੀਦਾ ਵਾ, ਅਸੀਂ ਸਜ਼ਾ ਕਰਾਉਣੀ ਬਸ।
ਮੇਰੇ ਭਰਾ ਜਤਿੰਦਰ ਸਿੰਘ ਨੇ ਮੇਰੇ ਡੈਡੀ ਦੀ ਹੱਤਿਆ ਲਾਉਣ ਦੀ ਕੋਸ਼ਿਸ਼ ਕੀਤੀ ਆ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਸੀਂ ਮਜੀਠੇ ਇਲਾਕੇ ਦੇ।
ਪਿੰਡ ਕਿਹੜਾ ਜੀ?
ਪਿੰਡ ਬੋੜੇ ਵਾਲਾ ਕੰਗ।
ਤੇ ਕਾਰਨ ਕੀ ਸੀ?
ਜਾਇਦਾਦ ਤੋਂ।
ਜਾਇਦਾਦ ਕਰਕੇ?
ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ 6 ਭੈਣ ਭਰਾ ਵਾ, ਸਾਨੂੰ ਇਨਸਾਫ ਚਾਹੀਦਾ।
ਜਿਹੜੇ ਮੁੰਡੇ ਨੇ ਮਾਰਿਆ ਉਹ ਵਿਆਹਿਆ ਕਿ ਕੁਆਰਾ ਹੈ?
ਉਹ ਵਿਆਹਿਆ ਵਾ।
ਕੋਈ ਨਸ਼ਾ ਨੁਸ਼ਾ ਕੀਤਾ ਸੀ?
ਹਾਂਜੀ ਸਰ, ਸ਼ਰਾਬ ਪੀਂਦਾ, ਗੋਲੀਆਂ ਖਾਂਦਾ ਨਸ਼ੇ ਦੀ।
ਉਹ ਰਾਤ ਕਿਤੇ ਦਾਰੂ ਦੂਰੂ ਇਹਨਾਂ ਪੀਤੀ ਆਪਸ ਵਿੱਚ ਹੀ, ਤੇ ਮਗਰੋਂ ਇਹ ਝਗੜ ਕੇ ਪਏ ਵੀ ਘਰ ਦਾ ਥਾਂ ਵਾ 8 ਮਰਲੇ, ਤੇ ਉਹ ਕਹਿੰਦਾ ਮੈਨੂੰ ਅੱਧਾ ਦਓ, ਉਹ ਇਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਨੂੰ ਵੀ ਦੇਣਾ ਹੈ, ਤੇ ਇਹਨਾਂ ਨੂੰ 2-2 ਮਰਲੇ ਜਗ੍ਹਾ ਆਉਂਦੀ ਆ, ਤੇ ਇਸੇ ਗੱਲ ਦਾ ਝਗੜਾ ਸੀ ਵੀ ਮੈਨੂੰ ਕਹਿੰਦਾ ਸੀ ਅੱਧਾ ਥਾਂ ਦਿਓ। ਤੇ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋ ਗਈ, ਤੇ ਇਹਦੇ ਪਤਾ ਨਹੀਂ ਕਿਵੇਂ ਕਿਤੇ ਦਾਰੂ ਜ਼ਿਆਦਾ ਪੀਤੀ ਸੀ ਤੇ ਡਿੱਗ ਪਿਆ, ਕਿਤੇ ਮੰਜੇ ਦੇ ਪਾਵੇ ਤੇ ਡਿੱਗਾ, ਕਿਤੇ ਸਿਰ ਵੱਜ ਗਿਆ। ਤੇ ਉਹ ਇਹਨਾਂ ਨੇ ਬਾਅਦ ਚ ਇੱਕ ਹੈਲਪਲਾਈਨ ਤੇ ਦਰਖਾਸਤ ਪਾਤੀ ਹੈ। ਤੇ ਇਹਦਾ ਜਿਹੜਾ ਮੁੰਡਾ ਵਾ ਆਪਣੇ ਜਤਿੰਦਰ ਸਿੰਘ ਗੋਲਡੀ, ਗੋਲਡੀ ਦੇ ਨਾਲ ਹੀ ਆਪਣੇ ਇਹਦਾ ਹੋਇਆ ਝਗੜਾ, ਗੋਲਡੀ ਦਾ ਝਗੜਾ। ਤੇ ਗੋਲਡੀ ਤੇ ਮਿਲਿਆ ਨਹੀਂ, ਮੈਂ ਕਾਫੀ ਮਤਲਬ ਪਿੰਡ 'ਚੋਂ ਜਾ ਕੇ ਵੀ ਤਸਦੀਕ ਕੀਤਾ, ਲੇਕਿਨ ਇਹਦੀ ਬੈਕਗਰਾਉਂਡ ਬਹੁਤ ਹੀ ਮਤਲਬ ਘਟੀਆ ਦੱਸੀ ਹੈ। ਇਹ ਪੇਸ਼ੇ ਤੋਂ ਆਰਮੀ ਵਿੱਚ ਹੀ, ਆਰਮੀ 'ਚੋਂ ਰਿਟਾਇਰ ਆਇਆ, ਤੇ ਅੱਜ ਕੱਲ੍ਹ ਮਤਲਬ ਡਰਿੰਕ ਦਾ ਜ਼ਿਆਦਾ ਸ਼ੌਕੀਨ ਹੈ। ਤੇ ਜਿਹੜੇ ਇਹਦੇ ਸਾਡੇ ਕਈ ਮਾਮਲੇ ਸਾਡੇ ਕੋਲ ਇੱਥੇ ਪਹਿਲਾਂ ਵੀ ਆਏ ਨੇ, ਤੇ ਇਹ ਮੁਲਾਜ਼ਮਾਂ ਨੂੰ ਵੀ ਬਹੁਤ ਆਪਣੇ ਬੁਰਾ ਭਲਾ ਬੋਲਦਾ, ਮਾੜਾ ਚੰਗਾ।
ਚਾਹੀਦਾ ਵਾ। ਮੇਰੇ ਭਰਾ ਨੇ ਮੇਰੇ ਡੈਡੀ ਦੀ ਬਹੁਤ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਆ।
ਕਿਹੜੀ ਥਾਂ ਤੇ?
ਬੋੜੇਵਾਲ ਕੰਗ ਪਿੰਡ।
ਕਿੱਥੇ ਪੈਂਦਾ ਜੀ?
ਮਜੀਠੇ ਏਰੀਏ 'ਚ।
ਤੇ ਕਾਰਨ ਕੀ ਸੀ ਇਹ?
ਕਾਰਨ ਸਿਰਫ ਜਾਇਦਾਦ ਤੋਂ।
ਜਾਇਦਾਦ ਬਾਰੇ?
ਹਾਂਜੀ ਸਰ।
ਕਿੰਨੇ ਭੈਣ ਭਰਾ ਆ?
ਅਸੀਂ 6 ਭੈਣ ਭਰਾ ਵਾਂ।
ਅੱਛਾ, ਤੇ ਪੁਲਿਸ ਕਾਰਵਾਈ ਕੀਤੀ ਕੋਈ?
ਸਰ, ਪੁਲਿਸ ਕਾਰਵਾਈ ਕੀਤੀ, ਉਹਨਾਂ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਸਰ।
ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਕਿਹਾ ਗਿਆ ਕਿ ਪਰਚਾ ਬਿਆ ਡੈਡੀ ਦੇ ਬਿਆਨ ਲੈ ਚੁੱਕੇ ਆ, ਪਰ ਉਹ ਕੋਈ ਸੁਣਵਾਈ ਨਹੀਂ ਹੁੰਦੀ ਪਈ ਸਾਡੀ।
ਮੰਗ ਕੀ ਕਰ ਰਹੇ ਹੋ ਤੁਸੀਂ?
ਸਰ, ਮੰਗ ਸਾਨੂੰ ਇਨਸਾਫ ਚਾਹੀਦਾ ਵਾ, ਅਸੀਂ ਸਜ਼ਾ ਕਰਾਉਣੀ ਬਸ।
ਮੇਰੇ ਭਰਾ ਜਤਿੰਦਰ ਸਿੰਘ ਨੇ ਮੇਰੇ ਡੈਡੀ ਦੀ ਹੱਤਿਆ ਲਾਉਣ ਦੀ ਕੋਸ਼ਿਸ਼ ਕੀਤੀ ਆ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਸੀਂ ਮਜੀਠੇ ਇਲਾਕੇ ਦੇ।
ਪਿੰਡ ਕਿਹੜਾ ਜੀ?
ਪਿੰਡ ਬੋੜੇ ਵਾਲਾ ਕੰਗ।
ਤੇ ਕਾਰਨ ਕੀ ਸੀ?
ਜਾਇਦਾਦ ਤੋਂ।
ਜਾਇਦਾਦ ਕਰਕੇ?
ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ 6 ਭੈਣ ਭਰਾ ਵਾ, ਸਾਨੂੰ ਇਨਸਾਫ ਚਾਹੀਦਾ।
ਜਿਹੜੇ ਮੁੰਡੇ ਨੇ ਮਾਰਿਆ ਉਹ ਵਿਆਹਿਆ ਕਿ ਕੁਆਰਾ ਹੈ?
ਉਹ ਵਿਆਹਿਆ ਵਾ।
ਕੋਈ ਨਸ਼ਾ ਨੁਸ਼ਾ ਕੀਤਾ ਸੀ?
ਹਾਂਜੀ ਸਰ, ਸ਼ਰਾਬ ਪੀਂਦਾ, ਗੋਲੀਆਂ ਖਾਂਦਾ ਨਸ਼ੇ ਦੀ।
ਉਹ ਰਾਤ ਕਿਤੇ ਦਾਰੂ ਦੂਰੂ ਇਹਨਾਂ ਪੀਤੀ ਆਪਸ ਵਿੱਚ ਹੀ, ਤੇ ਮਗਰੋਂ ਇਹ ਝਗੜ ਕੇ ਪਏ ਵੀ ਘਰ ਦਾ ਥਾਂ ਵਾ 8 ਮਰਲੇ, ਤੇ ਉਹ ਕਹਿੰਦਾ ਮੈਨੂੰ ਅੱਧਾ ਦਓ, ਉਹ ਇਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਨੂੰ ਵੀ ਦੇਣਾ ਹੈ ਤੇ ਇਹਨਾਂ ਨੂੰ ਦੋ ਦੋ ਮਰਲੇ ਜਗ੍ਹਾ ਆਉਂਦੀ ਆ। ਤੇ ਇਸੇ ਗੱਲ ਦਾ ਝਗੜਾ ਸੀ ਵੀ ਮੈਨੂੰ ਕਹਿੰਦਾ ਸੀ ਅੱਧਾ ਥਾਂ ਦਿਓ। ਤੇ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋ ਗਈ ਤੇ ਇਹਦੇ ਪਤਾ ਨਹੀਂ ਕਿਵੇਂ ਕਿਤੇ ਦਾਰੂ ਜ਼ਿਆਦਾ ਪੀਤੀ ਸੀ ਤੇ ਡਿੱਗ ਪਿਆ, ਕਿਤੇ ਮੰਜੇ ਦੇ ਪਾਵੇ ਤੇ ਡਿੱਗਾ, ਕਿਤੇ ਸਿਰ ਵੱਜ ਗਿਆ। ਤੇ ਉਹ ਇਹਨਾਂ ਨੇ ਬਾਅਦ ਚ ਇੱਕ ਹੈਲਪਲਾਈਨ ਤੇ ਦਰਖਾਸਤ ਪਾਤੀ ਹੈ। ਤੇ ਇਹਦਾ ਜਿਹੜਾ ਮੁੰਡਾ ਵਾ ਆਪਣੇ ਜਤਿੰਦਰ ਸਿੰਘ ਗੋਲਡੀ, ਗੋਲਡੀ ਦੇ ਨਾਲ ਹੀ ਆਪਣੇ ਇਹਦਾ ਹੋਇਆ ਝਗੜਾ। ਗੋਲਡੀ ਨਾਲ ਝਗੜਾ ਤੇ ਗੋਲਡੀ ਤੇ ਮਿਲਿਆ ਨਹੀਂ। ਮੈਂ ਕਾਫੀ ਮਤਲਬ ਪਿੰਡ 'ਚੋਂ ਜਾ ਕੇ ਵੀ ਤਸਦੀਕ ਕੀਤਾ, ਲੇਕਿਨ ਇਹਦੀ ਬੈਕਗ੍ਰਾਉਂਡ ਬਹੁਤ ਹੀ ਮਤਲਬ ਘਟੀਆ ਦੱਸੀ ਹੈ। ਇਹ ਪੇਸ਼ੇ ਤੋਂ ਆਰਮੀ ਵਿੱਚ ਹੀ, ਆਰਮੀ 'ਚੋਂ ਰਿਟਾਇਰ ਆਇਆ ਤੇ ਅੱਜ ਕੱਲ੍ਹ ਮਤਲਬ ਡਰਿੰਕ ਦਾ ਜ਼ਿਆਦਾ ਸ਼ੌਕੀਨ ਹੈ। ਤੇ ਜਿਹੜੇ ਇਹਦੇ ਸਾਡੇ ਕਈ ਮਾਮਲੇ ਸਾਡੇ ਕੋਲ ਇੱਥੇ ਪਹਿਲਾਂ ਵੀ ਆਏ ਨੇ ਤੇ ਇਹ ਮੁਲਾਜ਼ਮਾਂ ਨੂੰ ਵੀ ਬਹੁਤ ਆਪਣੇ ਬੁਰਾ ਭਲਾ ਬੋਲਦਾ, ਮਾੜਾ ਚੰਗਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।